ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਸਵਾਗਤ ਕਰਦੀ ਹਾਂ। ਹੁਣ ਤੋਂ ਔਰਤਾਂ ਮੋਬਾਈਲ ਫੋਨ ਯਾਨੀ ਕਿ ਸਮਾਰਟਫੋਨ ਨਹੀਂ ਚਲਾ ਸਕਣਗੀਆਂ। ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋਗੇ। ਅਜਿਹਾ ਫੈਸਲਾ ਪੰਚਾਇਤਾਂ ਦੇ ਵੱਲੋਂ ਕੀਤਾ ਗਿਆ ਹੈ। ਇਹ ਤੁਗਲਕੀ ਫਰਮਾਨ ਪੰਚਾਇਤਾਂ ਦੇ ਵੱਲੋਂ ਸੁਣਾਇਆ ਗਿਆ ਹੈ। 15 ਪਿੰਡਾਂ ਦੀਆਂ ਮਹਿਲਾਵਾਂ, ਵਿਆਹੁਤਾ ਔਰਤਾਂ ਅਤੇ ਬੱਚੀਆਂ ਸਮਾਰਟਫੋਨ ਨਹੀਂ ਚਲਾ ਸਕਣਗੀਆਂ। ਸਮਾਰਟਫੋਨ ਚਲਾਉਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਅਜਿਹਾ ਫਰਮਾਨ, ਅਜਿਹਾ ਹੁਕਮ ਜਾਰੀ ਕੀਤਾ ਗਿਆ ਹੈ ਰਾਜਸਥਾਨ ਦੇ ਵਿੱਚ, ਜਿੱਥੋਂ ਦੇ ਜਾਲੌਰ ਦੇ ਭੀਨਮਾਲ ਅਤੇ ਰਾਨੀਵਾੜਾ ਵਿਧਾਨ ਸਭਾ ਖੇਤਰ ਦੇ ਅੰਦਰ ਆਉਂਦੇ 15 ਪਿੰਡਾਂ ਦੇ ਵਿੱਚ ਔਰਤਾਂ ਵੱਲੋਂ ਮੋਬਾਈਲ ਫੋਨ ਦੀ ਵਰਤੋਂ ਤੇ ਪਾਬੰਦੀ ਹੈ। ਮੋਬਾਈਲ ਫੋਨ ਉਹ ਜੋ ਸਮਾਰਟ ਨੇ, ਜਿਨ੍ਹਾਂ ਤੇ ਕੈਮਰਾ ਹੁੰਦਾ ਹੈ, ਜਿਨ੍ਹਾਂ ਤੇ ਕਈ ਤਰ੍ਹਾਂ ਦੀਆਂ ਐਪਸ ਚੱਲਦੀਆਂ ਨੇ, ਚਾਹੇ ਉਹ WhatsApp ਹੈ, ਚਾਹੇ Instagram ਹੈ, ਚਾਹੇ Facebook ਹੈ, ਜਾਂ ਫਿਰ ਕੁਝ ਹੋਰ ਐਪਸ ਦਾ ਯੂਜ਼ ਆ ਜਿਹੜਾ ਕੀਤਾ ਜਾਂਦਾ ਹੈ। ਪੰਚਾਇਤ ਦੇ ਵੱਲੋਂ 21 ਤਰੀਕ ਨੂੰ, ਬੀਤੀ 21 ਤਰੀਕ ਨੂੰ, 21 ਦਸੰਬਰ ਨੂੰ ਸਰਬਸੰਮਤੀ ਦੇ ਤੌਰ ਤੇ ਇਹ ਫੈਸਲਾ ਜਿਹੜਾ ਉਹ ਲਿਆ ਗਿਆ ਹੈ ਅਤੇ ਇਸ ਫੈਸਲੇ ਨੂੰ ਪਾਸ ਕਰ ਦਿੱਤਾ ਗਿਆ ਹੈ। ਜਿਵੇਂ ਹੀ ਫੈਸਲਾ ਲੋਕਾਂ ਦੇ ਸਾਹਮਣੇ ਆਇਆ, ਇਸ ਦੀ ਮੁਖਾਲਫਤ ਯਾਨੀ ਕਿ ਵਿਰੋਧਤਾ ਹੋਣੀ ਸ਼ੁਰੂ ਹੋ ਗਈ ਕਿ ਅਜਿਹਾ ਨਹੀਂ ਹੋ ਸਕਦਾ। ਪੰਚਾਇਤ ਮੁਤਾਬਕ ਔਰਤਾਂ ਦੇ ਕੋਲ ਸਮਾਰਟਫੋਨ ਨਹੀਂ ਹੋਏਗਾ, ਸਿਰਫ ਉਹ ਕੀਪੈਡ ਵਾਲਾ ਫੋਨ ਰੱਖ ਸਕਣਗੀਆਂ ਜੇ ਉਹਨਾਂ ਨੇ ਕਿਤੇ ਗੱਲ ਕਰਨੀ ਹੈ। ਅਦਰਵਾਈਜ਼ ਸਮਾਰਟਫੋਨ ਦੀ ਵਰਤੋਂ ਤੇ ਪੂਰਨ ਤੌਰ ਤੇ ਪਾਬੰਦੀ ਰਹੇਗੀ। ਜੇਕਰ ਕਿਸੇ ਉਹ ਵਿਆਹ ਸ਼ਾਦੀ ਤੇ ਜਾਂਦੀਆਂ ਨੇ ਤਦ ਵੀ ਉਹ ਸਮਾਰਟਫੋਨ ਨਹੀਂ ਲਿਜਾ ਸਕਣਗੀਆਂ। ਕਿਸੇ ਜਨਤਕ ਸਮਾਰੋਹ ਤੇ ਗਈਆਂ ਨੇ ਤਦ ਵੀ ਮੋਬਾਈਲ ਫੋਨ ਲਿਜਾਣ ਤੇ ਮਨਾਹੀ ਹੋਏਗੀ, ਪਾਬੰਦੀ ਹੋਏਗੀ। ਕੀਪੈਡ ਵਾਲਾ ਫੋਨ ਯਾਨੀ ਕਿ ਬਟਨਾਂ ਵਾਲਾ ਫੋਨ, ਜਿਸ ਨੂੰ ਆਮ ਭਾਸ਼ਾ ਦੇ ਵਿੱਚ, ਬੋਲਚਾਲ ਵਾਲੀ ਭਾਸ਼ਾ ਦੇ ਵਿੱਚ ਆਖਿਆ ਜਾਂਦਾ ਹੈ, ਸਿਰਫ ਮਹਿਲਾਵਾਂ ਉਹੀ ਫੋਨ ਰੱਖ ਸਕਣਗੀਆਂ। ਜਦੋਂ ਇਹ ਸਵਾਲ ਉੱਠਿਆ ਕਿ ਸਕੂਲਾਂ ਦੇ ਵਿੱਚ ਕੰਮ ਹੈ ਜਿਹੜਾ, ਹੋਮਵਰਕ ਹੈ ਜਿਹੜਾ ਵਿਦਿਆਰਥੀਆਂ ਨੂੰ ਮੋਬਾਈਲ ਫੋਨ ਦੇ ਰਾਹੀਂ ਭੇਜਿਆ ਜਾਂਦਾ ਹੈ, ਸਮਾਰਟਫੋਨ ਦੇ ਰਾਹੀਂ ਭੇਜਿਆ ਜਾਂਦਾ ਹੈ, ਤਾਂ ਇਹ ਫੈਸਲਾ ਕੀਤਾ ਗਿਆ ਕਿ ਜੋ ਵਿਦਿਆਰਥਣਾਂ ਹਨ ਜਿਨ੍ਹਾਂ ਨੂੰ ਘਰੇ ਕੰਮ ਦਿੱਤਾ ਜਾਂਦਾ ਹੈ ਕੰਮ ਕਰਨ ਦੇ ਲਈ ਸਕੂਲਾਂ ਦੀ ਤਰਫੋਂ, ਸਿਰਫ ਘਰ ਦੇ ਵਿੱਚ ਪੜ੍ਹਾਈ ਲਈ ਹੀ ਸਮਾਰਟਫੋਨ ਦੀ ਵਰਤੋਂ ਕਰਨਗੀਆਂ, ਪਰ ਜੇਕਰ ਕਿਤੇ ਜਾਣਾ ਹੈ ਜਾਂ ਕਿਸੇ ਨੂੰ ਫੋਨ ਕਰਨਾ ਹੈ ਤਾਂ ਉਹ ਸਮਾਰਟਫੋਨ ਦੀ ਵਰਤੋਂ ਨਹੀਂ ਕਰ ਸਕਣਗੀਆਂ। ਪੰਚਾਇਤ ਦਾ ਆਪਣਾ ਤਰਕ ਹੈ, ਆਪਣੀ ਦਲੀਲ ਹੈ ਕਿ ਅਜਿਹਾ ਫੈਸਲਾ ਇਸ ਲਈ ਕੀਤਾ ਗਿਆ ਕਿਉਂਕਿ ਬੱਚੇ ਮੋਬਾਈਲ ਫੋਨ ਦੇਖਦੇ ਨੇ, ਉਹਨਾਂ ਨੂੰ ਆਦਤ ਹੋ ਜਾਂਦੀ ਹੈ, ਉਹਨਾਂ ਦੀਆਂ ਅੱਖਾਂ ਤੇ ਅਸਰ ਪੈਂਦਾ ਹੈ, ਬੱਚੇ ਗਲਤ ਸੰਗਤ ਵਿੱਚ ਚਲੇ ਜਾਂਦੇ ਨੇ। ਅਜਿਹਾ ਸਭ ਹੋਣ ਤੋਂ ਬਚਾਉਣ ਦੇ ਲਈ ਪੰਚਾਇਤਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਦੂਜੇ ਪਾਸੇ ਪੁਲਿਸ ਦੀ ਮੰਨੀਏ ਤਾਂ ਪੁਲਿਸ ਦਾ ਕਹਿਣਾ ਹੈ ਕਿ ਹਾਲੇ ਤੱਕ ਉਹਨਾਂ ਕੋਲ ਇਸ ਮੁਤਲਕ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਆਈ ਹੈ। ਪਰ ਇਹ ਫੈਸਲਾ ਕੀ ਹੈ, ਇਸਨੇ ਹਰ ਇੱਕ ਨੂੰ ਹੈਰਾਨ ਕਰ ਦਿੱਤਾ ਹੈ ਕਿ ਅੱਜ 21ਵੀਂ ਸਦੀ ਦੇ ਵਿੱਚ ਔਰਤਾਂ ਜਦੋਂ ਚੰਨ ਤੱਕ ਪਹੁੰਚ ਗਈਆਂ ਨੇ, ਮਰਦਾਂ ਦੇ ਮੋਢੇ ਦੇ ਨਾਲ ਮੋਢਾ ਲਗਾ ਕੇ ਚੱਲ ਰਹੀਆਂ ਨੇ, ਤਰੱਕੀ ਕਰ ਰਹੀਆਂ ਨੇ ਔਰ ਬਹੁਤੇ ਖੇਤਰਾਂ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਨਾਲੋਂ ਮੋਹਰੀ ਨੇ, ਅੱਗੇ ਨੇ, ਤਾਂ ਉਸ ਵਕਤ ਪੰਚਾਇਤ ਦੇ ਇਸ ਤਰ੍ਹਾਂ ਦੇ ਫੈਸਲੇ ਨੂੰ ਤੁਸੀਂ ਲੋਕ ਕਿਵੇਂ ਦੇਖਦੇ ਹੋ? ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ।
समाज में बहू व बेटियों के पास कैमरा वाला मोबाइल नहीं रहेगा। मोबाइल फोन बिना कैमरा वाला जिससे बातचीत हो सके वह रख सकती है, जिसे सर्वसहमति से प्रस्ताव पास किया गया। पढ़ाई करने वाली लड़कियां पढ़ाई की जरूरत में अगर जरूरी लगे तो वो बच्ची घर आने के बाद मोबाइल अपने घर से बाहर नहीं ला सकती। का शादी ब्याह या किसी भी प्रकार का सार्वजनिक समारोह में लेकर नहीं आ सकती, यहाँ तक कि पड़ोसी के घर भी लेकर नहीं जा सकती, जिसे समस्त सुंदापट्टी ने सहमति प्रदान की।